ਤੋਂ ਬਾਅਦ ਤੁਹਾਡਾ ਉਹ ਸਟੈਪ ਕਰਨਾ, ਭੰਗੜਾ ਪਾਉਣਾ, ਪੱਟ ਤੇ ਥਾਪੀ ਮਾਰਨਾ, ਉਹ ਬੜਾ ਲੋਕਾਂ ਨੇ ਸੈਲੀਬ੍ਰੇਟ ਕੀਤਾ।
ਹਾਂਜੀ, ਉਹ ਆਪ ਮੁਹਾਰੇ ਆ ਗਿਆ ਜੀ ਸਾਰਾ ਕੁਝ। ਬਸ ਜਿੱਤ ਦੀ ਖੁਸ਼ੀ ਉਹ ਇੰਨੀ ਸੀ ਕਿ ਆਪਣੇ ਆਪ ਹੀ ਹੋ ਗਿਆ ਸਾਰਾ ਕੁਝ, ਪਤਾ ਹੀ ਨਹੀਂ ਲੱਗਿਆ। ਬਹੁਤ ਵਧੀਆ ਐਕਸਪੀਰੀਅੰਸ ਸੀਗਾ ਤੇ ਉੱਪਰੋਂ ਪਿੱਛੇ ਤੋਂ ਕਿਸੇ ਨੇ ਡੀਜੇ ਦੇ ਉੱਪਰ ਗਾਣਾ ਵੀ ਪੰਜਾਬੀ ਚ ਲਾਤਾ, ਫਿਰ ਉਹਦੇ ਨਾਲ ਡਬਲ ਹੋ ਗਿਆ ਕੰਮ, ਬੂਸਟ ਹੋ ਗਿਆ ਜੀ।
ਫਿਰ ਬੂਸਟ ਹੋ ਗਿਆ।
ਫਿਰ ਲਾਭ ਜੰਜੂਏ ਦਾ ਲਾਤਾ ਉਹਨਾਂ ਨੇ ਵੀ ਤੂੰ ਹੁਣੇ ਹੁਣੇ ਹੋਈ ਮੁਟਿਆਰ, ਮੁੰਡਿਆਂ ਤੋਂ ਬਚ ਕੇ ਰਹੀਂ, ਉਹ ਉਹ ਗਾਣਾ ਚਲਾਤਾ ਸੀਗਾ।
ਗਾਣਾ ਕਿਹੜਾ ਚੱਲਿਆ ਸੀ ਉਦੋਂ? ਹਾਂ, ਅੱਛਾ।
ਉਹਦੇ ਤੇ ਅੰਗਰੇਜ਼ ਵੀ ਨੱਚੇ, ਸਾਰੇ ਯੂਰੋਪੀਅਨ, ਅਮਰੀਕਨ ਤੇ ਹੋਰ ਗੱਲਾਂ ਦੀ ਗੱਲਾਂ ਸ਼ੇਖ ਵੀ ਨੱਚੇ। ਇਹਦੇ 'ਚ ਗਰਦਨ ਮਜ਼ਬੂਤ ਹੋਣਾ ਤੇ ਜਬਾੜਾ ਮਜ਼ਬੂਤ ਹੋਣਾ ਸਭ ਤੋਂ ਜ਼ਿਆਦਾ ਮਾਇਨੇ ਰੱਖਦਾ। ਅਸੀਂ ਤਿਆਰ ਵੀ ਸੀਗੇ ਵੀ ਕਿੱਦਾਂ ਝੱਲਣਾ ਕਿਵੇਂ ਹੈ। ਹੁਣ ਜੇ ਕਿਸੇ ਆਮ ਬੰਦੇ ਦੇ ਉੱਤੇ ਥੱਪੜ ਵੱਜ ਜਾਵੇ ਤਾਂ ਤੁਹਾਡੀ ਗੱਲ ਸੱਚੀ ਹੈ, ਗਰਦਨ ਦਾ ਮਣਕਾ ਵੀ ਟੁੱਟ ਸਕਦਾ।
ਕਿਉਂਕਿ ਲੜਾਈ ਝਗੜੇ ਵਿੱਚ ਥੱਪੜ ਵੱਜਿਆ ਬੰਦਾ ਕਈ ਵਾਰੀ ਉਹ ਵੀ ਖਾ ਕੇ ਗਸ਼ ਖਾ ਕੇ ਡਿੱਗ ਪੈਂਦਾ। ਤੁਹਾਡੀ ਜਿਹੜੀ ਇੰਜਰੀ ਹੈ।